ਹਲਕਾ ਅਟਾਰੀ ਅਧੀਨ ਆਉਂਦੇ ਪਿੰਡ ਮੀਰਾ ਕੋਟ ਖੁਰਦ ਵਿਖੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਲੋਕ ਮਿਲਣੀ ਕਰਕੇ ਲੋਕਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਪਿੰਡ ਮੀਰਾ ਕੋਟ ਖੁਰਦ ਵਿਖੇ ਕੋਈ ਵੀ ਵਿਕਾਸ ਦਾ ਕੰਮ ਨਹੀਂ ਰਹਿਣ ਦਿੱਤਾ ਗਿਆ ਆਉਣ ਵਾਲੇ ਸਮੇਂ ਵਿੱਚ। ਉਹਨਾਂ ਨੇ ਆਖਿਆ ਕਿ ਜੋ ਵੀ ਲੋਕਾਂ ਦੀਆਂ ਮੁਸ਼ਕਲਾਂ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਇਸ ਮੌਕੇ ਜਿਹੜੇ ਵੀ ਲੋਕ ਮੁਸ਼ਕਲਾਂ ਲੈ ਕੇ ਆਏ ਸਨ, ਕਈ ਲੋਕਾਂ ਦੀਆਂ ਮੁਸ਼ਕਲਾਂ ਤਾਂ ਉਹਨਾਂ ਨੇ ਮੌਕੇ ਤੇ ਹੀ ਹੱਲ ਕਰ ਦਿੱਤਾ ਅਤੇ ਜਿਹੜੀਆਂ ਮੁਸ਼ਕਲਾਂ ਰਹਿ ਗਈਆਂ, ਉਹਨਾਂ ਨੂੰ ਟਾਈਮ ਦਿੱਤਾ ਗਿਆ ਵੀ ਜਲਦ ਹੀ ਉਹਨਾਂ ਦੀਆਂ ਮੁਸ਼ਕਲਾਂ ਵੀ ਹੱਲ ਕਰ ਦਿੱਤੀਆਂ ਜਾਣਗੀਆਂ। ਇਸ ਮੌਕੇ ਉਹਨਾਂ ਦੇ ਨਾਲ ਸਰਪੰਚ ਲਖਵਿੰਦਰ ਸਿੰਘ, ਬਲਾਕ ਪ੍ਰਧਾਨ ਗੁਰਮੁਖ ਸਿੰਘ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਇਸ ਮੌਕੇ ਹਾਜ਼ਰ ਸਨ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨੇ ਆ, ਇਹ ਤਸਵੀਰਾਂ ਪਿੰਡ ਮੀਰਾ ਕੋਟ ਖੁਰਦ ਦੀਆਂ ਹਨ, ਜਿੱਥੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਪਿੰਡ ਵਾਸੀਆਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ।
ਅਸੀਂ ਮੀਰਾ ਕੋਟ ਖੁਰਦ ਚ ਆ, ਛੋਟਾ ਪਿੰਡ ਆ, ਠੀਕ ਹੈ ਨਾ? ਬਹੁਤ ਸਾਰੇ ਕੰਮ ਸਰਪੰਚ ਸਾਹਿਬ ਨੇ ਕਰਾਤੇ ਆ, ਜਿਹੜੇ ਰਹਿੰਦੇ ਆ ਉਹ ਸਾਰੇ ਅੱਜ ਸ਼ੁਰੂ ਕਰਵਾਤੇ ਆ ਵੀ ਇਹਨੂੰ ਕਰਾਓ। ਜਿਹੜੀ ਗਲੀ ਦੀ ਨਹੀਂ ਕੋਈ ਗਲੀ, ਮੈਂ ਮੁੜ ਕੇ ਆਵਾਂ, ਮੈਨੂੰ ਇਹ ਨਾ ਕਹਿਣ ਪਿਆ ਗਲੀ ਨਹੀਂ ਬਣੀ। ਜੇ ਨਹੀਂ ਬਣੀ ਹੋਗੀ ਤਾਂ ਪਿੰਡ ਵਾਲੇ ਕਸੂਰਵਾਰ ਹੋਣਗੇ। ਤੇ ਸ਼ਹਿਰਿਆ ਮੈਂ ਅਫਸਰ ਵੀ ਨਾਲ ਮੇਰੇ ਜਿਹੜੇ ਆਏ ਸੀ, ਉਹ ਵੀ ਸੈਕਟਰੀ ਆ ਜਾਂ ਨਰੇਗਾ ਵਾਲੇ, ਸਾਰਾ ਮੌਕੇ ਤੇ ਉਹਨਾਂ ਨਾਲ ਕਰਾਤਾ। ਉਹਨਾਂ ਕਹਿਤਾ ਬਣਾ ਦੇਣਗੇ, ਨਹੀਂ ਬਣਾਉਣਗੇ ਫਿਰ ਉਹਨਾਂ ਦੁਆਲੇ ਹੋਵਾਂਗੇ। ਇਹ ਅਸੀਂ ਲੋਕ ਮਿਲਣੀ ਤਹਿਤ ਹਰ ਪਿੰਡ 'ਚ ਜਾ ਕੇ ਕੰਮ ਕਰਵਾ ਰਹੇ ਆਪਾਂ ਪਹਿਲਾਂ ਵੀ ਮਿਲੇ। ਗੁਰੂ ਫਤਿਹ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਚਾਰ ਗਲੀਆਂ ਰਹਿੰਦੀਆਂ, ਬਾਕੀ ਸਾਰੇ ਕੰਮ ਅਸੀਂ ਕਰਵਾਏ ਹੋਏ ਆ ਸਾਰੇ। ਬਹੁਤ ਵਧੀਆ, ਤੁਸੀਂ ਦੇਖ ਸਕਦੇ ਜੀ ਪਿੰਡ 'ਚ ਜਾ ਕੇ। ਬਾਕੀ ਚਾਰ ਕੁ ਗਲੀਆਂ ਸਾਡੇ ਪਿੰਡ ਦੀਆਂ ਰਹਿੰਦੀਆਂ, ਬਾਕੀ ਸਾਰੇ ਕੰਮ ਹੋਏ ਹੋਏ ਆ। ਬਾਕੀ ਹੋਰ ਵੀ ਨਿੱਕੇ ਮੋਟੇ ਜਿਹੜੇ ਕੰਮ ਆ, ਉਹ ਇਹਨਾਂ ਕਹਿ ਤਾ ਵੀ ਹੋ ਜਾਣਗੇ। ਸੜਕਾਂ ਦਾ, ਜਿੱਦਾਂ ਸੜਕਾਂ ਟੁੱਟੀਆਂ, ਉਹਨਾਂ ਦੇ ਖੱਡੇ ਪੂਰਨੇ ਅਗਲੇ ਮਹੀਨੇ ਸ਼ੁਰੂ ਹੋ ਜਾਣਗੇ। ਆਹ ਪਲਾਂਟ ਬਣ
ਅੱਜ ਐਮਐਲਏ ਸਾਹਿਬ ਆਏ, ਮੁਸ਼ਕਲਾਂ ਸੁਣੀਆਂ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਵਧੀਆ, ਜੋ ਕੁਝ ਹੈ ਵਧੀਆ ਹੈ। ਸਲਾਹ ਗੁਰ ਕਰਦੇ ਹਾਂ ਅਸੀਂ, ਸਲਾਹ ਕਰਦੇ ਹਾਂ, ਵਧੀਆ ਗੱਲ ਹੈ ਜੀ।
ਵੇਖੋ ਜੀ, ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਹਰ ਪਿੰਡਾਂ ਦੇ ਵਿੱਚ ਆਪਣਾ ਜਾ ਰਹੇ ਤੇ ਟਾਈਮ ਕੱਢ ਰਹੇ ਆ। ਮੁਸ਼ਕਲਾਂ ਹਰ ਕਿਸਮ ਦੀਆਂ ਹੀ ਆ, ਜਿੱਦਾਂ ਕਿਸੇ ਦੀ ਗਲੀ ਬਣਨ ਵਾਲੀ ਆ ਜਾਂ ਕੋਈ ਛੱਪੜ ਦੀ ਖਲਾਈ ਹੋਣ ਵਾਲੀ, ਨਾਲੇ ਦੀ ਖਲਾਈ ਹੋਣ ਵਾਲੀ ਆ, ਤੇ ਆਪਣੀਆਂ ਪਰਸਨਲ ਮੁਸ਼ਕਲਾਂ ਜਿੱਦਾਂ ਕਿ ਕਿਸੇ ਦੇ ਕਾਰਡ ਬਣਨ ਵਾਲੇ ਆ ਜਾਂ ਬਾਲਿਆਂ ਵਾਲੀਆਂ ਛੱਤਾਂ, ਸਾਹ ਹਰ ਇੱਕ ਚੀਜ਼ ਬਾਰੇ ਉਹਨਾਂ ਨੂੰ ਦੱਸੀਆਂ। ਬਾਕੀ ਉੱਦਾਂ ਵੀ ਕਿਸੇ ਦਾ ਪਟਵਾਰੀ ਦਾ ਕੰਮ ਆ, ਕੋਈ ਤਹਿਸੀਲ ਦਾ ਕੰਮ, ਹਰ ਇੱਕ ਕਿਸਮ ਦਾ ਕੰਮ ਜਿਹੜਾ ਉਹਨਾਂ ਨੇ ਅੱਜ ਗੱਲਾਂ ਸੁਣੀਆਂ ਨੇ ਤੇ ਕਈ ਤਾਂ ਮੁਸ਼ਕਲਾਂ ਮੌਕੇ ਤੇ ਹੱਲ ਕੀਤੀਆਂ, ਕਈਆਂ ਨੂੰ ਟਾਈਮ ਦਿੱਤਾ ਗਿਆ, ਫੋਨ ਕਰਕੇ ਦੱਸਿਆ ਗਿਆ।